ਫੰਡਾਮੈਂਟਲ ਰਾਈਟਸ ਸਾਨੂੰ ਦਿਓ, ਸਾਨੂੰ ਬੋਲਣ ਦਾ ਹੱਕ ਹੋਵੇ, ਐਕਸਪ੍ਰੈਸ਼ਨ ਦਾ ਹੱਕ ਹੋਵੇ, ਜਿਹੜਾ ਕਿ ਨਹੀਂ ਦਿੱਤਾ ਜਾਂਦਾ। ਤੁਸੀਂ ਬੋਲ ਕੇ ਦਿਖਾਓ ਸਹੀ, ਉਦੋਂ ਹੀ ਤੁਹਾਡੇ ਤੁਹਾਨੂੰ ਚੱਕ ਲੈਣਗੇ, ਤੁਹਾਡੇ ਤੇ ਕੇਸ ਪਾ ਦੇਣਗੇ। ਸੋ ਜਦੋਂ ਤੁਸੀਂ ਆਪਦੇ ਹੱਕਾਂ ਦੀ ਗੱਲ ਕਰੋਗੇ, ਜਦੋਂ ਤੁਸੀਂ ਕੋਈ ਵੱਖਰੀ ਆਵਾਜ਼ ਉਠਾਓਗੇ, ਤੁਹਾਡੇ ਲਈ ਸਾਰੀ ਮਸ਼ੀਨਰੀ ਤਿਆਰ ਬੈਠੀ ਆ। ਤੁਹਾਨੂੰ ਗਦਾਰ ਕਹਿਣਾ, ਕਿ ਤੁਹਾਨੂੰ ਸੈਪਰੇਟਿਸਟ ਕਹਿਣਾ, ਕਿ ਤੁਹਾਨੂੰ ਖਾਲਿਸਤਾਨੀ ਕਹਿਣਾ, ਕਿ ਤੁਹਾਨੂੰ ਚੋਰ ਕਹਿਣਾ, ਕਿ ਕੋਈ ਹੋਰ ਕੈਰੈਕਟਰ ਤੁਹਾਡੇ ਤੇ, ਕਿਰਦਾਰ ਤੇ ਤੁਹਾਡੇ ਤੇ ਮਸਲੇ ਖੜੇ ਕਰਨੇ ਆ, ਇਹ ਤਾਂ ਸਾਰੀ ਮਸ਼ੀਨਰੀ ਤਿਆਰ ਬੈਠੀ ਆ। ਸੋ ਇਸ ਕਰਕੇ ਇਸ ਟਾਈਮ ਸਾਨੂੰ ਬੜਾ ਜਾਗਰੂਕ ਹੋ ਕੇ ਗਾਂਹ ਵਧਣ ਦੀ ਤੇ ਲੜਨ ਦੀ ਜ਼ਰੂਰਤ ਆ, ਤੇ ਆਪਦੇ ਜਿਹੜੇ ਹੱਕਾਂ ਨੂੰ ਸਮਝ ਕੇ ਉਹਨਾਂ ਨੂੰ ਲੈਣ ਦੀ ਡੈਫੀਨਿਟਲੀ ਜ਼ਰੂਰਤ ਆ ਜੀ। ਤੇ ਮੈਨੂੰ ਐਂ ਲੱਗਦਾ ਜਿਹੜੀ ਅਰਜੈਂਸੀ ਕ੍ਰੀਏਟ ਹੋ ਰਹੀ ਹੈ, ਇੱਕ do or die situation create ਹੋ ਰਹੀ ਆ, ਇਹ ਬੜੀ ਚੰਗੀ ਆ। ਇਸ ਜਜ਼ਬੇ ਨੂੰ, ਇਸ ਸਿਚੁਏਸ਼ਨ ਨੂੰ ਸਮਝ ਕੇ ਅਸੀਂ ਅੱਗੇ ਵਧੀਏ, ਕੁਛ ਨਾ ਕੁਛ ਲੈ ਡਿੱਗਾਂਗੇ।
Deep Sidhu ਕਹਿ ਰਹੇ ਮੈਂ ਇੱਕ ਸੰਗਠਨ ਬਣਾਉਣਾ ਚਾਹੁੰਦਾ ਹੈ ਨਾ, ਪਰ ਓਬਵੀਅਸਲੀ ਪੋਲੀਟੀਕਲ ਪਾਰਟੀਆਂ ਤੁਹਾਨੂੰ ਅਪਰੋਚ ਕਰ ਰਹੀਆਂ ਹੋਣਗੀਆਂ, ਕਿ ਅਪਰੋਚਸ ਹੋ ਰਹੀ ਹੈ ਤੁਹਾਨੂੰ?
ਹਾਂਜੀ, ਮੈਨੂੰ ਹੋਈਆਂ ਜੀ ਪੋਲੀਟੀਕਲ ਪਾਰਟੀਆਂ ਕੁਛ ਆਪਦੇ ਤੌਰ ਤੇ, ਮਤਲਬ ਆਪਦੇ 'ਚ ਇਹੀ ਹੈ, ਉਹ ਅਪਰੋਚ ਕਿਸ ਤਰ੍ਹਾਂ ਕਰ ਰਹੇ ਆ ਸਾਡੇ ਨਾਲ, ਆਓ ਬੈਠੋ ਜੀ ਗੱਲਬਾਤ ਕਰੋ। ਪਰ ਮੇਰੀ ਸਪਸ਼ਟਤਾ ਇਹ ਵੀ ਮੈਂ ਨਹੀਂ ਬੈਠ ਸਕਦਾ ਤੇ ਮੈਂ ਨਹੀਂ ਗੱਲਬਾਤ ਕਰ ਸਕਦਾ ਉਹਨਾਂ ਬੰਦਿਆਂ ਨਾਲ ਜਿਹੜੇ ਸਾਡੇ ਪੰਜਾਬ ਦੀ ਗੱਲ ਨਾ ਕਰਦੇ ਹੋਣ, ਉਹ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ। ਸੋ ਇਸ ਕਰਕੇ ਜਦੋਂ ਤੱਕ ਉਹ ਆਪਦਾ ਸਟੈਂਡ ਇਹ ਨਹੀਂ ਕਲੀਅਰ ਕਰਦੇ, ਖੇਤਰੀ ਪਾਰਟੀਆਂ ਜਿਹੜੀਆਂ, ਵੀ ਸਾਡੇ ਲਈ ਪੰਜਾਬ ਪਹਿਲਾਂ, ਫਿਰ ਇਹ ਯੂਨੀਅਨ ਆ, ਫਿਰ ਦੇਸ਼ ਆ, ਉਦੋਂ ਤੱਕ ਕਿਸੇ ਨਾਲ ਬੈਠਣਾ ਬੇਮਤਲਬ ਆ, ਕਿਉਂਕਿ ਸਿਧਾਂਤਕ ਤੌਰ ਤੇ ਗੱਲ ਨਹੀਂ ਬਣਨੀ।
ਜੀ Deep Sidhu ਜੀ, ਅਸੀਂ ਦੇਖਿਆ ਥੋੜੇ ਟਾਈਮ ਪਹਿਲੇ ਜਦੋਂ ਸਨੀ ਦਿਓਲ ਉਹਨਾਂ ਨੇ ਇਲੈਕਸ਼ਨਸ ਲੜੇ, ਤੁਸੀਂ ਉਹਨਾਂ ਨਾਲ ਸੀਗੇ, ਹੈ ਨਾ?
ਹਾਂਜੀ
ਇਹ ਸੁਣਨ ਵਿੱਚ ਆਉਂਦਾ ਸੀ ਕਿ ਸਨੀ ਦਿਓਲ ਨੂੰ ਮਿਲਣ ਤੋਂ ਪਹਿਲਾਂ ਹਰ ਕੋਈ Deep Sidhu ਨੂੰ ਮਿਲਦਾ ਸੀ, ਉਸ ਤੋਂ ਬਾਅਦ ਹੀ ਫਿਰ ਉਹਨਾਂ ਨੂੰ ਬਿਲਕੁਲ ਇੱਕ ਹਾਂ ਮਿਲਦੀ ਸੀ ਕਿ ਤੁਸੀਂ ਜਾ ਕੇ ਸਨੀ ਨੂੰ ਮਿਲੋ।
ਹਾਂਜੀ
ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਤੁਸੀਂ, ਸਨੀ ਇੱਕ ਸਰਕਾਰ ਦਾ ਪਾਰਟ ਹੈ, ਰਾਈਟ, ਔਰ ਤੁਸੀਂ ਉਹਨਾਂ ਸਰਕਾਰਾਂ ਦੇ ਖਿਲਾਫ ਬੋਲ ਰਹੇ ਹੋ।
ਹਾਂਜੀ
ਕੀ ਅਚਾਨਕ ਇਦਾਂ ਹੋ ਗਿਆ, ਕੀ ਚੀਜ਼ਾਂ ਹੋ ਗਈਆਂ ਨਾਲ? ਜਦੋਂ ਤੁਸੀਂ ਉਦੋਂ ਉਹਨਾਂ ਦੇ ਨਾਲ ਸੀਗੇ, ਉਦੋਂ ਤੁਹਾਨੂੰ ਉਹ ਇਹ ਚੀਜ਼ਾਂ ਦੀ ਸਮਝ ਨਹੀਂ ਸੀ ਉਸ ਵੇਲੇ, ਜਾਂ ਉਦੋਂ ਤੋਂ ਤੁਸੀਂ ਜਾਗਰੂਕ ਨਹੀਂ ਹੋਏ ਸੀ ਇਸ ਵੇਲੇ, ਜਾਂ ਕੁਝ ਹੋਰ ਚੀਜ਼ਾਂ ਨਿਕਲ ਕੇ ਆਈਆਂ ਬਾਅਦ ਵਿੱਚ?
ਹਾਂਜੀ ਨਹੀਂ ਨਹੀਂ ਦੇਖੋ, ਮੇਰੇ ਤੇ ਵੀ ਬੜੀਆਂ ਆਵਾਜ਼ਾਂ ਉੱਠ ਰਹੀਆਂ ਔਰ ਵਾਜਬ ਆ ਇਹ ਗੱਲ, ਕਿਉਂਕਿ ਸਾਡੇ ਨਾਲ ਗਦਾਰੀਆਂ ਹੀ ਬਹੁਤ ਹੋਈਆਂ ਪੰਜਾਬੀਆਂ ਨਾਲ। ਪੰਜਾਬੀਆਂ 'ਚ ਜਿੰਨੀਆਂ ਕੁਰਬਾਨੀਆਂ ਦੀ ਗੱਲ ਹੋਈ ਆ, ਉਨੀ ਗਦਾਰੀਆਂ ਦੀ ਉਨੀਆਂ ਗਦਾਰੀਆਂ ਵੀ ਆ। ਔਰ ਵਾਜਬ ਸਵਾਲ ਆ ਵੀ ਉਦੋਂ ਤੂੰ ਆ, ਹੁਣ ਕੁਛ ਸਾਲ ਕੁ ਪੁਰਾਣੀ ਗੱਲ ਆ, ਉਦੋਂ ਤੇਰੀ ਇਹ ਚੇਤਨਾ ਜਾਂ ਇਹ ਜਿਹੜਾ ਆਪਦੇ ਪੰਜਾਬ ਦਾ ਦਰਦ ਆ, ਇਹ ਕਿੱਥੇ ਗਿਆ ਸੀ, ਹਨਾ? ਸਿਰ ਮੱਥੇ ਆ ਸਵਾਲ, ਪਰ ਕਈ ਵਾਰੀ ਤੁਹਾਨੂੰ ਹਕੀਕਤ ਦਾ ਉਹਦੇ ਵਿੱਚ ਵੜੇ ਬਿਨਾਂ ਪਤਾ ਨਹੀਂ ਹੁੰਦਾ।
ਨਹੀਂ ਪਤਾ ਹੁੰਦਾ ਜਦੋਂ ਤੱਕ ਜੇ ਮੈਂ ਇਲੈਕਸ਼ਨਾਂ 'ਚ ਨਾ ਆਉਂਦਾ ਤੇ ਮੈਂ ਉਸ ਸਾਰੀ ਹਕੀਕਤ ਨੂੰ ਗਰਾਊਂਡ ਲੈਵਲ ਤੇ ਆ ਕੇ ਨਾ ਦੇਖਦਾ ਤੇ ਬੰਬੇ ਬੈਠ ਕੇ ਮੈਨੂੰ ਉਸ ਹਕੀਕਤ ਦਾ ਨਹੀਂ ਪਤਾ ਹੋਣਾ ਸੀ। ਜਦੋਂ ਮੈਂ ਉਸ ਸਿਸਟਮ ਨੂੰ ਦੇਖਿਆ, ਹਕੀਕਤ ਨੂੰ ਦੇਖਿਆ ਤੇ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦੇਖਿਆ। ਦੇਖੋ, ਸੰਘਰਸ਼ ਤੁਹਾਨੂੰ ਬਹੁਤ ਕੁਝ ਸਿਖਾ ਜਾਂਦਾ।
ਬਿਲਕੁਲ।
ਕਈ ਵਾਰੀ ਦੂਜਿਆਂ ਦਾ ਸੰਘਰਸ਼ ਤੁਹਾਨੂੰ ਬਹੁਤ ਕੁਝ ਸਿਖਾ ਜਾਂਦਾ। ਤੁਹਾਡੀਆਂ
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।